ਅਮਰੀਕਾ ਤੋਂ ਨੌਜਵਾਨ ਵਾਪਸ ਪਰਤੇ ਨੇ, ਭਾਰਤੀ ਨੌਜਵਾਨ ਵਾਪਸ ਪਰਤੇ ਨੇ, ਭਾਰਤੀ ਲੋਕ ਵਾਪਸ ਪਰਤੇ ਨੇ ਔਰ ਡਿਪੋਰਟ ਹੋ ਕੇ ਪਰਤੇ ਨੇ। ਤੀਸਰਾ ਜਹਾਜ਼ ਕੱਲ੍ਹ ਲੈਂਡ ਕਰ ਜਾਂਦਾ ਹੈ ਔਰ ਇਸ ਜਹਾਜ਼ ਦੀ ਲੈਂਡਿੰਗ ਤੋਂ ਬਾਅਦ ਬੇਹੱਦ ਸਵਾਲ ਖੜ੍ਹੇ ਹੋਣ ਲੱਗ ਗਏ। ਉਹਨਾਂ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਜਹਾਜ਼ ਅੰਦਰ ਹੋਈਆਂ ਬਦਸਲੂਕੀਆਂ ਨੂੰ ਲੈ ਕੇ, ਕਥਿਤ ਬਦਸਲੂਕੀਆਂ ਨੂੰ ਲੈ ਕੇ ਸਵਾਲ ਖੜ੍ਹੇ ਹੋਣ ਲੱਗ ਗਏ ਕਿ ਕੀ ਜਹਾਜ਼ ਦੇ ਅੰਦਰ ਬਦਸਲੂਕੀਆਂ ਹੋਈਆਂ ਨੇ, ਕੀ ਜਹਾਜ਼ ਦੇ ਅੰਦਰ ਲੋਕਾਂ ਦੇ ਨਾਲ ਗਲਤ ਵਤੀਰਾ ਕੀਤਾ ਗਿਆ। ਹਾਲਾਂਕਿ ਇਹ ਗੱਲਾਂ ਵੀ ਕਹੀਆਂ ਜਾ ਰਹੀਆਂ ਸੀ ਕਿ ਬੰਦਿਆਂ ਨੂੰ ਬੇੜੀਆਂ ਪਾ ਕੇ ਔਰ ਮਹਿਲਾਵਾਂ ਤੇ ਬੱਚਿਆਂ ਨੂੰ ਐਵੇਂ ਹੀ ਜਹਾਜ਼ ਦੇ ਵਿੱਚ ਲਿਆਂਦਾ ਗਿਆ, ਪਰ ਇਸ ਦੇ ਬਾਵਜੂਦ ਬੇਹੱਦ ਚਰਚਾਵਾਂ ਛਿੜ ਰਹੀਆਂ ਨੇ। ਆਖਰਕਾਰ ਜਹਾਜ਼ ਦੇ ਅੰਦਰ ਹੋਇਆ ਕੀ ਹੈ, ਕੀ ਬਦਸਲੂਕੀ ਹੋਈ ਹੈ? ਔਰ ਇਹਨਾਂ ਦੀ ਰੈਫਰੈਂਸ ਜਿਹੜੀ ਹੈ ਕੁਝ ਮਾਮਲਿਆਂ ਤੋਂ ਸਾਹਮਣੇ ਆਉਂਦੀ ਹੈ। ਬਿਆਸ ਨਜ਼ਦੀਕ ਇੱਕ ਪਿੰਡ ਦਾ ਨੌਜਵਾਨ ਜਿਹੜਾ ਡਿਪੋਰਟ ਹੋ ਕੇ ਵਾਪਸ ਪਰਤਿਆ, ਅੰਮ੍ਰਿਤਸਰ ਮੁੱਖ ਜ਼ਿਲ੍ਹਾ ਪੈਂਦਾ ਹੈ, ਔਰ ਇਸ ਨੌਜਵਾਨ ਨੇ ਬੜੇ ਵੱਡੇ ਖੁਲਾਸੇ ਕੀਤੇ ਹੈ ਕਿ ਆਖਿਰਕਾਰ ਹੋਇਆ ਕੀ ਹੈ, ਉਹ ਕਿੱਥੋਂ ਕਿੱਥੋਂ ਲੰਘ ਕੇ ਅਮਰੀਕਾ ਪਹੁੰਚਿਆ ਔਰ ਕਿਵੇਂ ਉਹ ਵਾਪਸ ਡਿਪੋਰਟ ਹੋ ਕੇ ਪਰਤਿਆ ਆਇਆ। ਮਨਦੀਪ ਸਿੰਘ ਇਸ ਵਿਅਕਤੀ ਦਾ ਨਾਮ ਹੈ ਔਰ ਇਸ ਨੇ ਬੇਹੱਦ ਵੱਡੇ ਖੁਲਾਸੇ ਕੀਤੇ ਨੇ। ਬਿਆਸ ਨਜ਼ਦੀਕ ਰਹਿਣ ਵਾਲਾ ਦੱਸਿਆ ਜਾ ਰਿਹਾ। ਫਿਲਹਾਲ ਇਸ ਨੌਜਵਾਨ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ, ਪਿੰਡ ਪੰਡੋਰੀ ਰਾਜਪੂਤਾਂ ਤੋਂ ਹੈ ਜੀ ਤੇ ਮੈਂ ਅਮਰੀਕਾ ਤੋਂ ਡਿਪੋਰਟ ਹੋ ਗਿਆ।
ਤੇ ਕਿੰਨਾ ਸਮਾਂ ਪਹਿਲਾਂ ਤੁਸੀਂ ਅਮਰੀਕਾ ਗਏ ਸੀ?
ਮੈਂ ਯੂਰਪ ਲਈ ਗਿਆ ਸੀਗਾ ਜੀ ਇੱਥੋਂ ਅਗਸਤ ਵਿੱਚ ਗਿਆ ਸੀਗਾ ਤੇ ਬਾਅਦ 'ਚ ਮੇਰਾ ਉੱਥੇ ਮਾਈਂਡ ਚੇਂਜ ਹੋ ਗਿਆ, ਫਿਰ ਮੈਂ ਅੱਗੇ ਜਾ ਕੇ ਉੱਥੇ ਅਮਰੀਕਾ ਦਾ ਸੋਚਿਆ।
ਜੀ, ਪਰ ਉੱਥੇ ਅਮਰੀਕਾ ਕਿੰਨਾ ਸਮਾਂ ਤੁਸੀਂ ਰਹੇ?
ਅਮਰੀਕਾ 'ਚ ਮੈਂ ਉੱਥੇ 20 ਤੋਂ 25 ਦਿਨ ਰਿਹਾ ਡਿਟੈਂਸ਼ਨ ਸੈਂਟਰ 'ਚ।
ਤੁਹਾਨੂੰ ਜਦੋਂ ਮਤਲਬ ਫੜਿਆ ਸੀ, ਉਹ ਕਿੱਥੋਂ ਫੜਿਆ ਸੀ ਉਦੋਂ? ਕਿਵੇਂ ਤੁਹਾਡੇ ਨਾਲ ਸਲੂਕ ਕੀਤਾ ਗਿਆ ਪੰਜਾਬ ਤੱਕ ਪਹੁੰਚਣ?
ਆਉਂਦੇ ਨੇ ਕੋਈ ਨਹੀਂ, ਪਹਿਲਾਂ ਹੀ ਉੱਥੇ ਡਿਟੈਂਸ਼ਨ ਸੈਂਟਰ 'ਚ ਕਮਰੇ 'ਚ ਰੱਖ ਲੈਂਦੇ ਨੇ ਜੀ ਤੇ ਮਤਲਬ ਏਸੀ ਛੱਡ ਦਿੰਦੇ ਨੇ, ਸਿਰਫ ਇੱਕ ਇੱਕ ਚੀਜ਼ ਪਵਾਉਂਦੇ ਨੇ ਉੱਤੇ, ਬਸ ਇੱਦਾਂ ਹੀ ਨਾਲ ਮਤਲਬ 2-2 3-3 ਘੰਟੇ ਬਾਅਦ ਉਹਨਾਂ ਨੇ ਆ ਕੇ ਖੜਕਾਈ ਜਾਣਾ ਕਿ ਸੌਣ ਨਹੀਂ ਦੇਣਾ ਚੰਗੀ ਤਰ੍ਹਾਂ ਬੰਦੇ ਨੂੰ।
ਤੁਹਾਨੂੰ ਪਤਾ ਸੀਗਾ ਕਿ ਜਿਹੜਾ ਡਿਪੋਰਟ ਕਰਕੇ ਤੁਹਾਡੇ ਹੱਥਾਂ ਤੇ ਪੈਰਾਂ 'ਚ ਬੇੜੀਆਂ ਲਾ ਕੇ ਤੁਹਾਨੂੰ ਪੰਜਾਬ ਭੇਜਣਾ, ਇਸ ਬਾਰੇ ਕੋਈ ਹੈਗਾ ਸੀ ਗੱਲਬਾਤ?
ਨਹੀਂ, ਪਹਿਲਾਂ ਨਹੀਂ ਸੀ ਪਤਾ ਜੀ, ਮਤਲਬ ਜਦੋਂ ਜਹਾਜ਼ ਦੇ ਕੋਲ ਆ ਕੇ ਉਹਨਾਂ ਨੇ ਦੱਸਿਆ ਸੀ।
ਕੀ ਕਹਿੰਦੇ ਸੀ?
ਕਿ ਤੁਹਾਨੂੰ ਇੰਡੀਆ ਭੇਜਣ ਲੱਗੇ ਹਾਂ ਤੇ ਮਤਲਬ ਸਾਡੇ ਨਾਲ ਕੋਆਪਰੇਟ ਕਰਿਓ ਤੁਸੀਂ ਚੰਗੀ ਤਰ੍ਹਾਂ, ਨਹੀਂ ਤਾਂ ਸਾਨੂੰ ਮਤਲਬ ਤੁਹਾਡੇ ਨਾਲ ਥੋੜ੍ਹਾ ਕਰਨਾ ਪੈਣਾ ਔਖਾ।
ਡਿਪੋਰਟ ਹੋਣ ਤੋਂ ਮਗਰੋਂ ਜਿਹੜੇ ਹਾਲਾਤ ਸੀਗੇ ਉੱਥੇ ਦੇ ਜਾਂ ਉੱਥੋਂ ਲੈ ਕੇ ਪੰਜਾਬ ਦੇ ਸਫ਼ਰ ਤੱਕ ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਕੀ ਕੁਝ ਖਾਣ ਨੂੰ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ ਤੁਹਾਨੂੰ ਕੀਤਾ ਜਾ ਰਿਹਾ ਸੀ?
ਟਰੀਟ ਤਾਂ ਇਹੀ ਹੈ ਜੀ, ਮਤਲਬ ਹੱਥਕੜੀਆਂ ਲਾ ਕੇ ਲੈ ਕੇ ਗਏ ਸੀ, ਸਾਰੇ ਰਾਹ 'ਚ ਹੱਥਕੜੀਆਂ ਲਾ ਕੇ ਲੈ ਕੇ ਆਏ ਨੇ। ਅੰਮ੍ਰਿਤਸਰ ਤੋਂ ਪਹਿਲਾਂ ਉਹਨਾਂ ਨੇ ਖੁਲ੍ਹਵਾਈਆਂ ਨੇ ਤੇ ਖਾਣ ਪੀਣ ਵਿੱਚ ਮਤਲਬ ਗੁਜਰਾਤੀ ਖਾਣਾ ਜਿਹਾ ਸੀ।
ਨੌਜਵਾਨ ਬਾਹਰ।
ਇੱਥੇ ਕੁਛ ਨਹੀਂ, ਦਿਹਾੜੀ ਕਰਦੇ ਸੀ, ਇੱਥੇ ਬਾਹਰ ਗਏ ਨੂੰ 7 ਮਹੀਨੇ ਹੋ ਗਏ। ਹਾਂਜੀ।
ਜੀ, ਔਰ ਕਿੱਥੋਂ ਪਰਤ ਕੇ ਆਏ ਵਾਪਸ? ਕੀ ਮਸਲਾ ਸਾਰਾ, ਕੀ ਹਾਲਾਤ ਨੇ ਦੇਖ ਕੇ ਆ?
ਅਮਰੀਕਾ ਤੋਂ। ਹਾਲਾਤ ਤੇ ਬੜੇ ਮਾੜੇ ਨਾ ਗਿਆ। ਹਾਂਜੀ।
ਕਿੰਨਾ ਸਮਾਂ ਲੱਗ ਗਿਆ ਰਸਤੇ 'ਚ ਉਹਨੂੰ?
7 ਮਹੀਨੇ ਲੱਗ ਗਏ ਭਾਈ। ਹਾਂਜੀ।
ਇਹ ਕਦੋਂ ਵੜਿਆ ਜੀ ਕੈਂਪ ਵਿੱਚ?
ਇਹ 26 ਜਨਵਰੀ ਨੂੰ ਬਣਿਆ।
ਠੀਕ ਹੈ।
ਹਾਂਜੀ।
ਕਿੱਦਾਂ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ।
ਕਿੰਨਾ ਕਰਜ਼ਾ ਚੁੱਕਿਆ?
ਕਰਜ਼ਾ 55 ਲੱਖ ਰੁਪਈਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਹੈ?
ਹਾਂਜੀ। ਭਾਜੀ, ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਹਾਂਜੀ।
ਤਾਂ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ, ਜਿਹੜੇ ਇੱਧਰ ਆ ਗਏ ਨੇ ਚੱਲ ਉਹਨਾਂ ਦਾ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ 20 ਦਿਨ ਰਿਹਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ 55 ਲੱਖ ਲੱਗ ਗਿਆ ਸਾਡਾ।
55 ਲੱਖ ਕਿੱਥੋਂ ਕਰਜ਼ਾ ਚੱਕਿਆ, ਜ਼ਮੀਨ ਵੇਚੀ ਜਾਂ
ਕਰਜ਼ਾ ਸਾਰੇ ਹੀ ਕਰਜ਼ਾ ਚੱਕਿਆ ਸਾਰਾ ਹੀ। ਹਾਂਜੀ।
ਪਹਿਲਾਂ ਵੀ ਮੁੜ ਕੇ ਆਇਆ ਤੁਸੀਂ ਦੱਸ।
ਪਹਿਲਾਂ 6-7 ਵਾਰੀ ਮੁੜ ਕੇ ਆਇਆ।
ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਉੱਥੇ ਕੋਈ ਵਤੀਰਾ ਕਿਵੇਂ ਦਾ ਹੋਇਆ, ਵੀ ਹੱਥ ਕੜੀਆਂ ਲੱਗੀਆਂ ਕੋਈ ਇਸ ਤਰ੍ਹਾਂ?
ਹੱਥ ਕੜੀਆਂ ਲੱਗੀਆਂ ਸੀ। ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਬਸ ਜਿਹੜੇ ਬੱਚੇ ਆਉਣ ਵਧੀਆ ਤਰੀਕੇ ਨਾਲ ਆਉਣ, ਜਿਹੜੇ ਅੱਗੋਂ ਆਉਣ। ਹਾਂਜੀ। ਹਾਂ।
ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ, ਕਰਜ਼ਾ ਕਿਸ ਤਰ੍ਹਾਂ ਚੁੱਕਿਆ ਹੈ, ਕੀ ਮਤਲਬ?
ਹਾਲਾਤ ਸਾਰੇ ਹੀ ਵਿਆਜ ਤੇ ਪੈਸੇ ਚੱਕੇ ਨੇ।
ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੌਣ ਹੈਗਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਕਮਾਉਂਦੇ ਨੇ, ਦਿਹਾੜੀ 500 ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ ਜਾਂ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਜਾਂ ਉੱਥੇ ਬੱਚੇ ਕਿਸ ਤਰ੍ਹਾਂ ਕੀ ਹੈਗਾ?
ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ, ਇੱਥੇ ਦਿਆਂ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ, ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ।
ਪਰ ਇਸ ਟਾਈਮ ਮਹਿੰਗਾਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ?
ਪਰਿਵਾਰ ਦਾ ਗੁਜ਼ਾਰਾ ਇੱਦਾਂ ਹੀ ਮਿਹਨਤ ਕਰਕੇ, ਦਿਹਾੜੀ ਕਰਕੇ ਹੀ ਖਾਈਦੀ।